ਸਤਿ ਸ਼੍ਰੀ ਅਕਾਲ ਜੀ, living india ਟੀਵੀ ਦੇਖ ਰਹੇ ਤੁਹਾਡਾ ਸਵਾਗਤ ਹੈ। ਤਾਂ ਅਸੀਂ ਇਸ ਟਾਈਮ ਪਹੁੰਚੇ ਹਾਂ ਉਸ ਮਾਝੇ ਦੀ ਧਰਤੀ ਦੇ ਉੱਤੇ ਜਿੱਥੇ ਕਿ olympic ਜਿਹੜੀਆਂ ਪੈਰਿਸ ਦੇ ਵਿੱਚ ਹੋ ਰਹੀਆਂ, ਤਾਂ ਉਸ ਖੇਡਾਂ ਦੇ ਵਿੱਚ ਹਾਕੀ ਪਲੇਅਰ ਜਿਹੜਾ ਹੈ, ਜਿਸ ਨੇ ਧੁੰਮਾਂ ਪਾਈਆਂ ਹੋਈਆਂ ਨੇ, ਉਸ ਦੇ ਪਰਿਵਾਰ ਦੇ ਵਿੱਚ ਪਹੁੰਚਿਆ। ਪਿੰਡ ਤਿੰਮੋਵਾਲ, ਛੋਟਾ ਜਿਹਾ ਅੰਮ੍ਰਿਤਸਰ ਜ਼ਿਲ੍ਹੇ ਦਾ ਜਿਹੜਾ ਪਿੰਡ ਤਿੰਮੋਵਾਲ ਹੈ, ਉਸ ਦੇ ਵਿੱਚ ਪੂਰੀਆਂ ਜਿਹੜੀਆਂ ਧੁੰਮਾਂ ਪਾਈਆਂ ਹੋਈਆਂ ਨੇ। ਹਰਮਨਪ੍ਰੀਤ ਜਿਹੜਾ ਹੈ ਉਸ ਦੇ ਪਿਤਾ ਦੇ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਹਰਮਨਪ੍ਰੀਤ ਜਿਹੜਾ ਹੈ ਹਾਕੀ ਦਾ ਪਲੇਅਰ ਹੈ ਤਾਂ ਕਪਤਾਨ ਵੀ ਹੈ, ਤਾਂ ਉਸ ਦੇ ਪਿਤਾ ਜਿਹੜੇ ਸਾਡੇ ਵਿੱਚ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਮੁਬਾਰਕਾਂ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ। ਦੂਰੇ ਕਰਨੇ।
ਹਰਮਨਪ੍ਰੀਤ ਸਿੰਘ ਹੁਣਾਂ ਨੇ ਅੱਜ ਜਿਹੜੀਆਂ ਮੱਲਾਂ ਮਾਰੀਆਂ ਤਾਂ ਦੇਸ਼ ਦੀ ਜਿਹੜੀ ਲਾਜ ਰੱਖੀ ਹੈ, ਕੀ ਕਹਿਣਾ ਹੈ?
ਵੇਖੋ ਜੀ, ਬੜੀ ਖੁਸ਼ੀ ਵਾਲੀ ਗੱਲ ਹੈ ਜੇ ਬੱਚੇ ਦੇਸ਼ ਵਾਸਤੇ ਖੇਡਣ ਅਤੇ ਮੈਡਲ ਲਿਆਉਣ ਤਾਂ ਬਹੁਤ ਖੁਸ਼ੀ ਹੁੰਦੀ ਹੈ। ਮਹਾਰਾਜ ਚੜ੍ਹਦੀ ਕਲਾ ਕਰੇ ਉਹਨਾਂ ਦੀ।
ਕੀ ਲੱਗਦਾ ਹੈ ਕਿ ਹਰਮਨਪ੍ਰੀਤ ਜਿਸ ਵਕਤ ਹਾਕੀ ਦਾ ਮੈਚ ਚੱਲਦਾ ਹੈ, ਇੱਕ ਦੋ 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 ਤੋਂ ਤਿੰਨ ਮੈਚ ਜਿਹੜੇ ਹੁੰਦੇ ਨੇ, ਤਾਂ ਹਰਮਨਪ੍ਰੀਤ ਜਿਹੜਾ ਹੈ ਆਪਣੇ ਜਿਹੜੇ ਸਿਰ ਦੇ ਉੱਤੋਂ ਗੋਲ ਜਿਹੜੇ ਲਵਾਉਂਦੇ ਨੇ, ਤਾਂ ਗਾਹਾਂ ਵਾਸਤੇ ਜਿਹੜੇ ਜਿਹੜੇ ਨੇ ਪੈਰ ਜਿਹੜੇ ਅੱਗੇ ਕਦਮ ਜਿਹੜੇ ਵੱਧਦੇ ਨੇ, ਤਾਂ ਲੱਗਦਾ ਹੈ ਕਿ ਹਰਮਨਪ੍ਰੀਤ ਜਿਹੜਾ ਹੈ ਉਸ ਨੇ ਸਾਡੇ ਦੇਸ਼ ਦੀ ਜਿਹੜੀ ਲਾਜ ਜਿਹੜੀ ਰੱਖੀ ਹੈ?
ਨਹੀਂ, ਵੇਖੋ, ਟੀਮ ਸਾਰੀ ਵਧੀਆ ਖੇਡਣ ਡਈ ਆ, ਇੱਕ ਜਣੇ 'ਤੇ ਨਹੀਂ ਮੈਂ ਕਹਿੰਦਾ, ਅਤੇ ਬਹੁਤ ਸੋਹਣੀ ਟੀਮ ਸਾਰੀ ਵਧੀਆ ਖੇਡਣ ਡਈ ਆ। ਵੇਖੋ ਜੀ, ਇੱਕ ਜਣਾ ਦੇ ਸਿਰ 'ਤੇ ਨਹੀਂ ਗੱਲ ਹੁੰਦੀ, ਇਹ ਸਾਰੇ ਮੁੰਡੇ ਬਹੁਤ ਐਤਕੀ ਵਧੀਆ ਖੇਡਣ ਡਏ ਆ। ਅਤੇ ਜਿਹੜਾ ਬੀ ਪੂਲ ਆ, ਉਹ ਪੂਲ ਵੀ ਬਹੁਤ ਤਕੜਾ, ਅਜੇ ਆਸਟ੍ਰੇਲੀਆ ਆਉਣਾ, ਬੈਲਜੀਅਮ ਆਉਣਾ ਅਤੇ ਅਜੇ ਹੋਰ ਸਖਤ ਮੈਚ ਆਉਣੇ ਗਾੜੀ। ਅਤੇ ਚਲੋ ਮਹਾਰਾਜ ਕਿਰਪਾ ਕਰੇ, ਮੈਚ ਦੋ ਜਿੱਤ ਗਿਆ, ਇੱਕ ਬਰਾਬਰ ਰਹਿ ਗਿਆ ਸੀ, ਅਤੇ ਕਿਰਪਾ ਹੀ ਕਰੂ ਗੁਰੂ ਰਾਮਦਾਸ।
ਐਂਡਲੇ ਪਲਾਂ ਦੇ ਵਿੱਚ ਜਦੋਂ ਪਲੈਂਟੀ ਸਟਾਕ ਲੱਗਦੀ ਹੈ ਤਾਂ ਜਾਂ ਪਲੈਂਟੀ ਕਾਰਨਰ ਲੱਗਦੀ ਹੈ, ਤਾਂ ਲੱਗਦਾ ਹੈ ਕਿ ਹਰਮਨਪ੍ਰੀਤ ਜਿਹੜਾ ਵਾ ਉਸ ਟਾਈਮ 'ਤੇ ਜਿਹੜਾ ਹੈ ਸਿਰ ਦੇ ਉੱਤੇ ਜਿਹੜਾ ਇੱਕ ਨਾ ਵਿਪਤਾ ਜਿਹੜੀ ਖੜੀ ਹੁੰਦੀ ਹੈ, ਤਾਂ ਉਹਨੂੰ ਇੱਕਦਮ ਜਦੋਂ ਟਾਲਦਾ ਹੈ ਤਾਂ ਪਿਤਾ ਦੇ ਜਿਹੜੇ ਨੇ ਹੋਰ ਵੀ ਜਿਹੜੇ ਜਿਹੜੇ ਆਪਣਾ ਮੋਢੇ ਜਿਹੜੇ ਭਾਰੀ ਹੋ ਜਾਂਦੇ ਨੇ, ਤਾਂ ਪੱਬਾਂ ਨਾਲ ਜਿਹੜੇ ਉੱਠਦੇ ਨੇ, ਤਾਂ ਖੁਸ਼ੀ ਜਿਹੜੀ ਉਸ ਦੀ ਲਹਿਰ ਜਿਹੜੀ ਬਣ ਜਾਂਦੀ ਹੈ।
ਵੇਖੋ, ਕੈਪਟਨੀ ਇੱਕ ਇਹੋ ਜਿਹੀ ਚੀਜ਼ ਆ, ਮੋਢਿਆਂ 'ਤੇ ਭਾਰ ਵੀ ਜ਼ਿਆਦਾ ਹੁੰਦਾ ਅਤੇ ਸੋਭਾ ਵੀ ਜ਼ਿਆਦਾ ਹੁੰਦੀ ਕੈਪਟਨ ਦੀ। ਇਸ ਕਰਕੇ ਫਿਰ ਜੇ ਸੋਭਾ ਹੋਣੀ ਤਾਂ ਭਾਰ ਵੀ ਉਹ 'ਤੇ ਜ਼ਿਆਦਾ ਹੀ ਹੋਣਾ। ਅਤੇ ਚਲੋ ਬੜੀ ਵਧੀਆ ਨਿਭਾਉਣ ਡਿਆ, ਇਸ ਗੱਲ ਦੀ ਸਾਨੂੰ ਖੁਸ਼ੀ ਆ ਅਤੇ ਟੀਮ ਨਾਲ ਪੂਰਾ ਸਹਿਯੋਗ ਕਰਨ ਡਈ ਆ। ਮਹਾਰਾਜ ਚੜ੍ਹਦੀ ਕਲਾ ਰੱਖੇ ਇਹਨਾਂ ਦੀ।
ਇਸ ਵਾਰ ਲੱਗਦਾ ਹੈ ਕਿ ਕਿਤੇ ਨਾ ਕਿਤੇ ਜਿਹੜਾ ਤਗਮੇ ਦਾ ਰੰਗ ਹੈ ਜਿਹੜਾ ਉਸ ਦਾ ਜਿਹੜਾ ਕਿਤੇ ਰੰਗ ਬਦਲਣ ਦੀ ਜਿਹੜੀ ਕਿਤੇ ਗੱਲ ਕੀਤੀ ਜਾਂਦੀ ਹੈ।
ਵੇਖੋ ਜੀ, ਹਰ ਇੱਕ ਨੂੰ ਆਸ ਹੁੰਦੀ ਹੈ ਜਦੋਂ ਕੋਈ olympic ਦੇ ਵਿੱਚ ਐਂਟਰੀ ਕਰਦਾ, ਕੁਆਲੀਫਾਈ ਕਰਦਾ, ਤਾਂ ਹਰ ਇੱਕ ਟੀਮ ਨੂੰ ਹੁੰਦਾ ਵਾ ਵੀ ਮੈਂ ਗੋਲਡ ਲਿਆਵਾਂ, ਗੋਲਡ ਲਿਆਵਾਂ। ਅਤੇ ਇਹਨਾਂ ਨੂੰ ਵੀ ਬੜੀ ਆਸ ਹੈ ਐਤਕੀ ਵੀ ਮਹਾਰਾਜ ਗੋਲਡ ਦੇਵੇ ਗੁਰੂ ਰਾਮਦਾਸ, ਅਤੇ ਸਾਡੇ Punjab ਦੀ ਅਤੇ ਸਾਡੇ ਦੇਸ਼ ਦੀ ਸੋਭਾ ਵਧੇ ਅਤੇ ਖਿਡਾਰੀਆਂ ਦੀ ਵੀ ਵਧੇ।
ਅਕਸਰ ਜਦੋਂ ਧੀਆਂ ਪੁੱਤ ਕਾਮਯਾਬ ਹੁੰਦੇ ਨੇ ਤਾਂ ਮਾਵਾਂ ਜਿਹੜੀਆਂ ਹੁੰਦੀਆਂ ਨੇ ਉਹਨਾਂ ਦਾ ਪੱਬਾਂ ਦੇ ਜਿਹੜੇ ਨਾ ਉੱਠ ਉੱਠ ਕੇ ਜਿਹੜੇ ਨਾ ਉਹ ਭੰਗੜੇ ਪਾਉਂਦੇ ਨੇ, ਕਿਉਂਕਿ ਜਿਹੜੀਆਂ ਮਾਵਾਂ ਹੁੰਦੀਆਂ ਨੇ ਉਹਨਾਂ ਦਾ ਜਿਹੜਾ ਫਖਰ ਦੇ ਨਾਲ ਜਿਹੜਾ ਸੀਨਾ ਜਿਹੜਾ ਚੌੜਾ ਹੁੰਦਾ, ਕਿਉਂਕਿ ਜਿਹੜੀਆਂ ਮਾਵਾਂ ਹੁੰਦੀਆਂ ਨੇ ਉਹਨਾਂ ਨੇ ਆਪਣੇ ਪੁੱਤਾਂ ਨੂੰ ਜਿਹੜਾ ਪਾਲਿਆ ਹੁੰਦਾ ਹੈ ਤਾਂ ਬਾਅਦ ਉਹਨਾਂ ਦੀਆਂ ਖੁਸ਼ੀਆਂ ਜਿਹੜੀਆਂ ਵੇਖਦੀਆਂ ਨੇ। ਤਾਂ ਅੱਜ ਹਰਮਨਪ੍ਰੀਤ ਦੀ ਮਾਤਾ ਜਿਹੜੀ ਹੈ ਸਾਡੇ ਵਿੱਚ ਮੌਜੂਦ ਹੈ ਤਾਂ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਵੀ। ਮਾਤਾ ਜੀ, ਬੜੀ ਖੁਸ਼ੀ ਦੀ ਲਹਿਰ ਹੈ।
ਹਾਂਜੀ, ਅੱਜ ਉਹਦਾ ਮੈਚ ਜਿਹੜਾ ਕਾਫੀ ਟਫ ਸੀਗਾ ਅਤੇ ਫਿਰ ਵੀ ਉਹਨਾਂ ਨੇ ਸਾਰੀ ਟੀਮ ਦੇ ਸਹਿਯੋਗ ਨਾਲ ਜਿਹੜਾ ਇਹਨਾਂ ਨੇ ਆਪਣੇ ਵੀ ਵਿਨਰ ਬਣੇ ਆ ਅਤੇ ਬੜੀ ਮਾਣ ਵਾਲੀ, ਖੁਸ਼ੀ ਵਾਲੀ ਗੱਲ।
ਕੀ ਲੱਗਦਾ ਹੈ ਕਿ ਜਿਸ ਵਕਤ ਹਰਮਨਪ੍ਰੀਤ ਛੋਟਾ ਹੁੰਦਾ ਸੀਗਾ, ਸ਼ਰਾਰਤਾਂ ਕਰਦਾ ਸੀਗਾ, ਹਾਕੀ ਹੱਥ ਦੇ ਵਿੱਚ ਫੜਦਾ ਹੁੰਦਾ ਤੇ ਕਿਤੇ ਲੱਗਦਾ ਹੈ ਕਿ ਕਿ ਇਹ ਹਾਕੀ ਦੇ ਨਾਲ ਉੱਦਾਂ ਹੀ ਲੱਗਾ ਰਹਿੰਦਾ, ਤੇ ਪਰ ਅੱਜ ਪਤਾ ਲੱਗਦਾ ਹੈ ਕਿ ਹਰਮਨਪ੍ਰੀਤ ਨੇ ਪੂਰੇ ਦੇਸ਼ ਦੇ ਵਿੱਚ ਜਿਹੜਾ ਨਾਮ ਬਣਾਇਆ ਹੋਇਆ?
ਹਾਂਜੀ, ਉਹ ਸਕੂਲਾਂ ਵਿੱਚ ਜਦੋਂ ਇਹਨਾਂ ਦਾ ਰਿਸੈਸ ਟਾਈਮ ਹੁੰਦਾ, ਉਦੋਂ ਬੱਚੇ ਫਿਰ ਕੋਈ ਨਾ ਕੋਈ ਆਪਣੀ ਗੇਮ ਕਰਦੇ, ਸ਼ੇਅਰ ਕਰਦੇ, ਅਤੇ ਇਹਨੂੰ ਵੀ ਸ਼ੌਂਕ ਸੀ, ਇਹਨੇ ਡੰਡੇ ਦੇ ਨਾਲ ਹੀ ਖੇਡਦੇ ਰਹਿਣਾ, ਅਤੇ ਇਸ ਕਰਕੇ ਇਹਨੂੰ ਜਿਹੜਾ ਸ਼ੌਂਕ ਜਾਗ ਗਿਆ, ਸਕੂਲ ਤੋਂ ਹੀ ਜਾਗਿਆ।
ਹਰਮਨਪ੍ਰੀਤ ਸ਼ੁਰੂ ਤੋਂ ਜਿਹੜੀਆਂ ਸ਼ਰਾਰਤਾਂ ਕਿਵੇਂ ਦੀਆਂ ਸੀਗੀਆਂ ਜਾਂ ਹਰਮਨਪ੍ਰੀਤ ਜਿਹੜਾ ਹੈ ਕਿਵੇਂ ਦੇ ਜਿਹੜੇ ਇਸ ਦਾ ਹਾਵ ਭਾਵ ਸੀਗਾ, ਖੇਡਣ ਵੱਲ ਜਿਹੜਾ ਕਿੰਨਾ ਕੁ ਧਿਆਨ ਸੀਗਾ?
ਸ਼ੁਰੂ ਤੋਂ ਹੀ ਸ਼ਰਾਰਤੀ ਹੈ ਜੀ, ਸਕੂਲ 'ਚ ਵੀ ਸ਼ਰਾਰਤਾਂ ਕਰਦਾ ਸੀ, ਘਰ ਵੀ, ਅਤੇ ਉਹਨੂੰ ਹਰ ਇੱਕ ਮਤਲਬ ਕਿ ਹਰ ਇੱਕ ਗੇਮ 'ਚ ਪਾਰਟੀਸਪੇਟ ਕਰਦਾ।
ਚੱਲਦੇ ਮੈਚ ਦੇ ਵਿੱਚ ਜਾਂ ਚੱਲਦੇ ਮੈਚ ਤੋਂ ਬਾਅਦ ਜਾਂ ਪਹਿਲਾਂ ਕਿਤੇ ਮਾਤਾ ਪਿਤਾ ਦੇ ਨਾਲ ਵੀਡੀਓ ਕਾਲ ਤੇ ਗੱਲ ਕਰਦਾ, ਆਸ਼ੀਰਵਾਦ ਲੈਂਦਾ ਹੈ ਤਾਂ ਕਿੰਨੀ ਖੁਸ਼ੀ ਹੁੰਦੀ?
ਜਦੋਂ ਇਹਨਾਂ ਨੇ ਐਂਟਰੀ ਕੀਤੀ, ਉੱਥੇ ਜਾਣਾ ਸੀਗਾ, olympic ਦੇ ਵਿੱਚ ਗਏ ਬੇਟੇ ਨੂੰ, ਅਤੇ ਇੱਥੇ ਸਾਡਾ ਆਸ਼ੀਰਵਾਦ ਦਿੱਤਾ ਸੀ ਕਿ ਸਾਡਾ ਬੇਟਾ ਜਿਹੜਾ ਗੋਲਡ ਲੈ ਕੇ ਆਵੇ, ਬੜੀ ਮਾਣ ਵਾਲੀ ਗੱਲ, ਅਤੇ ਬੇਟੇ ਨੇ ਵੀ ਕਿਹਾ ਅਸੀਂ ਜਿਹੜਾ ਗੋਲਡ ਲੈ ਕੇ ਹੀ ਆਵਾਂਗੇ।
ਕੀ ਲੱਗਦਾ ਕਿ ਅੱਜ ਤਿੰਮੋਵਾਲ ਦਾ ਪੂਰਾ ਨਾਂ ਜਿਹੜਾ ਹੈ ਉਹ ਬਣਾਇਆ ਹੋਇਆ, ਪੂਰਾ ਚੈਨਲਾਂ ਦੇ ਉੱਤੇ ਘੁੰਮਦਾ ਹੈ? ਕਿਉਂਕਿ ਮੈਂ ਬਾਹਰ ਹੁਣੇ ਕਿਸੇ ਨੂੰ ਪੁੱਛਿਆ ਕਿ ਹਰਮਨਪ੍ਰੀਤ ਦਾ ਜਿਹੜਾ ਘਰ ਜਾਣਾ ਹੈ ਤਾਂ ਉਹਨਾਂ ਨੇ ਦੱਸਿਆ ਕਿ ਅੱਛਾ, ਜਿਹੜਾ olympic ਦੇ ਵਿੱਚ ਮੱਲਾਂ ਮਾਰੀਆਂ। ਲੱਗਦਾ ਕਿ ਕਿਤੇ ਨਾ ਕਿਤੇ ਸਾਡਾ ਜਿਹੜਾ ਨਾਂ ਜਿਹੜਾ ਸਾਡੇ ਦੇਸ਼ ਦਾ ਜਿਹੜਾ ਹਰਮਨਪ੍ਰੀਤ ਹੁਣੇ ਜਿਹੜੇ ਉੱਪਰ ਕਰ ਰਹੇ ਨੇ।
ਸਾਡੇ ਪਿੰਡ ਦਾ ਜਿਹੜਾ ਉਹਨੇ ਬੜਾ ਨਾਂ ਰੋਸ਼ਨ ਕੀਤਾ ਵਾ, ਸਾਰੇ ਵਰਲਡ ਦਾ ਹੀ ਕੀਤਾ ਵਾ, ਅਤੇ ਉਹ ਕਾਫੀ ਮਿਹਨਤੀ ਆ, ਅਤੇ ਇਸ ਕਰਕੇ ਅਸੀਂ ਉਹਨਾਂ ਦੀ ਸਾਰੀ ਟੀਮ ਨੂੰ ਵਧਾਈ ਦਿੰਦੇ ਹਾਂ ਵੀ ਉਹਨਾਂ ਨੇ ਜਿਹੜੀ ਆ ਅੱਜ ਜਿੱਤ ਹਾਸਲ ਕੀਤੀ।
ਛੋਟਾ ਜਿਹਾ ਮੈਸੇਜ ਹੈ ਇੱਕ, ਜਿਹੜੇ ਲੋਕ ਨੇ ਜਿਹੜੇ ਅੱਜ ਨਸ਼ੇ ਦੇ ਵਿੱਚ ਦਲਦਲ ਦੇ ਵਿੱਚ ਫਸੇ ਹੋਏ ਨੇ, ਤਾਂ ਕੀ ਕਹਿਣਾ ਉਹਨਾਂ ਮਾਵਾਂ ਨੂੰ ਜਾਂ ਉਹਨਾਂ ਪੁੱਤਾਂ ਨੂੰ ਕਿ ਅੱਜ ਉਹਨਾਂ ਵਰਗੋਂ ਜਿਹੜਾ ਅੱਜ ਵਿਲਕਦੀਆਂ ਫਿਰਦੀਆਂ ਨੇ ਮਾਵਾਂ ਆਪਣੇ ਪੁੱਤਾਂ ਲਈ ਵੀ, ਮਤਲਬ ਕਿ ਸਾਡੇ ਬੱਚੇ ਜਿਹੜੇ ਨੇ ਨਸ਼ੇ ਦੇ ਦੌਰ ਤੋਂ ਚੱਲ ਗਏ ਨੇ, ਪਰ ਅੱਜ ਹਰਮਨਪ੍ਰੀਤ ਦੀ ਮਾਤਾ ਦਾ ਕੀ ਸੁਨੇਹਾ ਲੋਕਾਂ ਨੂੰ?
ਅਸੀਂ ਤਾਂ ਇਹੀ ਆਨੇ ਵੀ ਸਾਰਿਆਂ ਦਾ ਬੱਚਾ ਜਿਹੜਾ ਮਾਂ ਪਿਓ ਦਾ ਆਗਿਆਕਾਰ ਬਣੇ ਅਤੇ ਨਸ਼ਿਆਂ ਤੋਂ ਦੂਰ ਰਹਿਣ, ਆਪਣੀ ਮਿਹਨਤ ਕਰਨ ਅਤੇ ਗੇਮਾਂ 'ਚ ਵੱਧ ਤੋਂ ਵੱਧ ਭਾਗ ਲੈਣ।
ਜੀ ਬਿਲਕੁਲ, ਇਹ ਸਨ ਹਰਮਨਪ੍ਰੀਤ ਦੇ ਮਾਤਾ ਪਿਤਾ ਜੋ ਕਿ ਹਾਕੀ ਦੇ ਜਿਹੜੇ ਕੈਪਟਨ ਸਨ। ਹਰਮਨਪ੍ਰੀਤ ਜਿਹੜੇ ਪੈਰਿਸ ਦੇ ਵਿੱਚ olympic ਖੇਡਾਂ ਦੇ ਵਿੱਚ ਮੱਲਾਂ ਜਿਨ੍ਹਾਂ ਨੇ ਮਾਰੀਆਂ ਹੋਈਆਂ ਨੇ। ਸਾਡੀ living india ਟੀਮ ਜਿਹੜੀ ਅੱਜ ਉਹਨਾਂ ਦੇ ਘਰ ਦੇ ਵਿੱਚ ਪਹੁੰਚੀ ਹੋਈ ਹੈ ਤੇ ਗੱਲਬਾਤ ਕੀਤੀ ਹੈ। ਗਾਹਾਂ ਵਾਸਤੇ ਜਿਹੜੇ ਆ ਹੋਰ ਵੀ ਜਿਹੜੇ ਮੈਚ ਹੋ ਰਹੇ ਨੇ ਤਾਂ ਉਹਨਾਂ ਵਾਸਤੇ ਮਾਤਾ ਪਿਤਾ ਤੇ ਹੋਰ ਇਲਾਕੇ ਦੇ ਵੀ ਲੋਕ ਜਿਹੜੇ ਨੇ ਅਰਦਾਸਾਂ ਕਰਦੇ ਨੇ ਕਿ ਇਸ ਵਾਰ ਜਿਹੜੀ ਹੈ ਵੱਡੀ ਕਾਮਯਾਬੀ ਜਿਹੜੀ ਆ ਹਾਸਲ ਕਰਕੇ ਹਰਮਨਪ੍ਰੀਤ ਹੁਣੇ ਜਿਹੜੇ ਆਪਣੇ ਘਰ ਦੇ ਵਿੱਚ ਜਿਸ ਵਕਤ ਵਾਪਸ ਆਉਣਗੇ ਤਾਂ ਦੁਬਾਰਾ ਜਿਹੜਾ ਹੈ ਵਿਆਹ ਵਰਗਾ ਜਿਹੜਾ ਮਾਹੌਲ ਜਿਹੜਾ ਘਰ ਦੇ ਵਿੱਚ ਜਦੋਂ ਬਣੂਗਾ ਤਾਂ ਖੁਸ਼ੀਆਂ ਦੇ ਨਾਲ ਜਿਹੜਾ ਹੈ ਘਰ ਦੇ ਵਿੱਚ ਜਿਹੜਾ ਇੱਥੇ ਫੇਰ ਇੱਕ ਵਾਰੀ ਹਰਮਨਪ੍ਰੀਤ ਸਿੰਘ ਜਿਹੜੇ ਪੈਰ ਪਾਉਣਗੇ। ਕੈਮਰਾ ਪਰਸਨ ਦੇ ਨਾਲ ਵਿਸ਼ਵਜੀਤ ਸਿੰਘ।